ਖੁਦਰਾ ਮਹਿੰਗਾਈ ਦਰ ਵਿੱਚ ਕਮੀ ਤੋਂ ਬਾਅਦ ਥੋਕ ਮਹਿੰਗਾਈ ਦਰ ਦੇ ਵਿੱਚ ਵੀ ਕਮੀ ਆਈ ਹੈ। ਥੋਕ ਮਹਿੰਗਾਈ ਦਰ ਪੰਜ ਸਾਲਾਂ ਦੇ ਸਭ ਤੋਂ ਹੇਠਲੇ ਪੱਧਰ ਤੇ ਪੁੱਜ ਚੁੱਕੀ ਹੈ। ਅਕਤੂਬਰ 'ਚ ਥੋਕ ਮਹਿੰਗਾਈ ਦਰ ਘਟ ਕੇ ਇੱਕ ਦਸ਼ਮਲਵ ਸੱਤ ਸੱਤ ਫੀਸਦ ਦਰਜ ਕੀਤੀ ਗਈ ਹੈ। ਅਕਤੂਬਰ ਦੇ ਵਿੱਚ ਜੋ ਫੀਸਦ ਦਰਜ ਕੀਤੀ ਗਈ ਸੀ, ਇਸ ਦੀ ਜਾਣਕਾਰੀ ਦੇਣ ਦੇ ਲਈ ਗੌਰਵ ਖੋਸਲਾ ਸਾਡੇ ਨਾਲ ਜੁੜੇ ਹੋਏ ਨੇ। ਗੌਰਵ, ਲੋਕਾਂ ਦੇ ਲਈ ਕਿਸ ਤਰ੍ਹਾਂ ਦੀ ਖਬਰ ਮੰਨੀ ਜਾਏ?
ਜੀ ਬਿਲਕੁਲ, ਦੇਖੋ ਕਾਫੀ ਰਾਹਤ ਦੀ ਖਬਰ ਹੈ। ਲੰਬੇ ਸਮੇਂ ਤੋਂ ਕੇਂਦਰ ਸਰਕਾਰ ਕੋਸ਼ਿਸ਼ ਹੈ ਕਰ ਰਹੀ ਸੀ ਕਿ ਕਿਸ ਤਰ੍ਹਾਂ ਮਹਿੰਗਾਈ ਦਰ ਨੂੰ ਕਾਬੂ ਕੀਤਾ ਜਾਏ, ਲੇਕਿਨ ਲਗਾਤਾਰ ਆਰਬੀਆਈ ਤੇ ਸਰਕਾਰ ਦੀਆਂ ਕੋਸ਼ਿਸ਼ਾਂ ਰੰਗ ਲਿਆਂਦੀਆਂ ਨਜ਼ਰ ਆ ਰਹੀਆਂ ਨੇ। ਤੁਸੀਂ ਦੇਖੋ, ਅੱਜ ਮਹਿੰਗਾਈ ਦਰ ਪੰਜ ਥੋਕ ਮਹਿੰਗਾਈ ਦਰ, ਪਹਿਲਾਂ ਖੁਦ ਬੁੱਧਵਾਰ ਨੂੰ ਖੁਦਰਾ ਮਹਿੰਗਾਈ ਦਰ ਦੇ ਅੰਕੜੇ ਜਾਰੀ ਕੀਤੇ ਗਏ, ਉਹਦੇ ਵਿੱਚ ਵੀ ਕਾਫੀ ਕਮੀ ਦਰਜ ਕੀਤੀ ਗਈ, ਲੇਕਿਨ ਅੱਜ ਜਿਸ ਤਰ੍ਹਾਂ ਹੀ ਥੋਕ ਮਹਿੰਗਾਈ ਦਰ ਦੇ ਅੰਕੜੇ ਜਾਰੀ ਹੋਏ, ਲਗਭਗ ਪੰਜ ਸਾਲਾਂ ਦੇ ਹੇਠਲੇ ਪੱਧਰ ਤੇ ਪਹੁੰਚ ਗਈ ਹੈ।
ਹੂੰ
ਦੇਖੋ, ਬਾਜ਼ਾਰ 'ਚ ਵੀ ਇਸ ਦਾ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖੋ, ਸਬਜ਼ੀਆਂ ਦੀ ਕੀਮਤਾਂ ਕਾਫੀ ਘੱਟ ਹੋ ਚੁੱਕੀਆਂ ਨੇ।
ਹੂੰ
ਪਹਿਲਾਂ ਪਿਆਜ਼ ਬਹੁਤ ਮਹਿੰਗਾ ਸੀ, ਆਲੂ ਬਹੁਤ ਮਹਿੰਗਾ ਸੀ, ਟਮਾਟਰ ਬਹੁਤ ਮਹਿੰਗਾ ਸੀ, ਲੇਕਿਨ ਹੁਣ ਜਿਹੜੀ ਦੂਜੀ ਸਬਜ਼ੀਆਂ ਦੀਆਂ ਕੀਮਤਾਂ ਵੀ ਕਾਫੀ ਘੱਟ ਹੋ ਚੁੱਕੀਆਂ, ਯਾਨੀ ਕਹਿ ਸਕਦੇ ਕਿ ਆਮ ਜਨਤਾ ਨੂੰ ਵੀ ਕਾਫੀ ਰਾਹਤ ਮਿਲਦੀ ਹੈ ਜਿਹੜੀ ਸਰਕਾਰ ਕਦਮ ਚੁੱਕ ਰਹੀ ਹੈ।
ਜੀ ਬਿਲਕੁਲ, ਆਰਬੀਆਈ ਦਾ ਹੁਣ ਅਗਲਾ ਕਦਮ ਕੀ ਰਹੇਗਾ ਇਸ ਤੇ, ਗੌਰਵ?
ਜੀ ਬਿਲਕੁਲ, ਦੇਖੋ ਆਰਬੀਆਈ ਦੀ ਆਰਬੀਆਈ ਦਾ ਮੁੱਖ ਮਕਸਦ ਇਹ ਸੀਗਾ ਕਿ ਕਿਸ ਤਰ੍ਹਾਂ ਮਹਿੰਗਾਈ ਦਰ ਨੂੰ ਕਾਬੂ ਕੀਤਾ ਜਾਏ, ਤਾਂ ਕਿ ਲਗਾਤਾਰ ਇੰਟਰਸਟ ਰੇਟ 'ਚ ਵਾਧਾ ਕੀਤਾ ਗਿਆ।
ਹੂੰ
ਹੁਣ ਜਦ ਆਰਬੀਆਈ ਦਾ ਅਗਲਾ ਕਦਮ ਇਹ ਹੋ ਸਕਦਾ ਹੈ ਕਿ ਜਦ ਦੋ ਦਸੰਬਰ ਨੂੰ ਕ੍ਰੈਡਿਟ ਪਾਲਿਸੀ ਹੈ, ਉਹਦੇ ਵਿੱਚ ਵਿਆਜ ਦਰਾਂ 'ਚ ਸ਼ਾਇਦ ਕੁਝ ਰਾਹਤ ਮਿਲ ਸਕੇ। ਹਾਲਾਂਕਿ ਪਿਛਲੇ ਦਿਨਾਂ ਆਰਬੀਆਈ ਗਵਰਨਰ ਰਘੁਰਾਮ ਰਾਜਨ ਦਾ ਬਿਆਨ ਵੀ ਆਇਆ ਸੀ ਕਿ ਅਗਰ ਮਹਿੰਗਾਈ ਦਰ 'ਚ ਹੋਰ ਕਮੀ ਆਉਂਦੀ ਹੈ ਤੇ ਵਿਆਜ ਦਰਾਂ 'ਚ ਬਦਲਾਅ ਕੀਤਾ ਜਾਏਗਾ।
ਹੂੰ
ਤਾਂ ਉਮੀਦ ਕੀਤੀ ਜਾ ਰਹੀ ਹੈ ਕਿ ਇੰਡਸਟਰੀ ਨੂੰ ਕਾਫੀ ਰਾਹਤ ਮਿਲੇਗੀ ਤੇ ਕਰਜ਼ ਸਸਤਾ ਹੋ ਸਕਦਾ ਹੈ।
ਬਿਲਕੁਲ ਗੌਰਵ, ਇਸ ਦੇ ਨਾਲ ਹੀ ਘਰੇਲੂ ਵਰਤੋਂ ਦੇ ਵਿੱਚ ਆਉਣ ਵਾਲੇ ਸਮਾਨ ਦੇ ਭਾਅ ਤੇ ਕਿੰਨਾ ਕੁ ਅਸਰ ਪਏਗਾ?
ਜੀ ਬਿਲਕੁਲ, ਦੇਖੋ ਪਹਿਲੇ ਨਾਲੋਂ ਤੇ ਕਾਫੀ ਫਰਕ ਆ ਚੁੱਕਾ ਹੈ। ਸਬਜ਼ੀਆਂ ਦੀ ਕੀਮਤਾਂ ਲਗਾਤਾਰ ਘਟ ਰਹੀਆਂ, ਹਰ ਪਾਸਿਓਂ ਖਾਣ ਪੀਣ ਦੀਆਂ ਚੀਜ਼ਾਂ ਘਟ ਰਹੀਆਂ। ਅਕਤੂਬਰ ਮਹੀਨੇ 'ਚ ਤੁਸੀਂ ਦੇਖਿਆ ਜਿਹੜੇ ਆਰਟੀਕਲਸ ਨੇ ਮਹਿੰਗਾਈ, food articles, non food articles, ਉਹਨਾਂ ਦੀ ਕੀਮਤਾਂ 'ਚ ਕਾਫੀ ਕਮੀ ਦਰਜ ਕੀਤੀ ਗਈ ਹੈ।
ਹੂੰ
ਯਾਨੀ ਆਮ ਜਨਤਾ ਲਈ ਆਪਾਂ ਕਹਿ ਸਕਦੇ ਕਾਫੀ ਰਾਹਤ ਦੀ ਖਬਰ ਹੈ।
ਗੌਰਵ, ਆਉਣ ਵਾਲੇ ਦਿਨਾਂ 'ਚ ਕੀ ਮੰਨਿਆ ਜਾਏ, ਹੋਰ ਵੀ ਥੱਲੇ ਜਾ ਸਕਦੀਆਂ ਨੇ ਖੁਦਰਾ ਤੇ ਥੋਕ ਮਹਿੰਗਾਈ ਦਰ?
ਦੇਖੋ, ਜਿਸ ਤਰ੍ਹਾਂ ਸਰਕਾਰ ਬਿਲਕੁਲ ਸਖਤ ਹੋ ਚੁੱਕੀ ਹੈ, ਸਰਕਾਰ ਨੂੰ ਲੱਗ ਰਿਹਾ ਕਿ ਕੱਚੇ ਤੇਲ ਦੀਆਂ ਕੀਮਤਾਂ ਹੋਰ ਡਿੱਗ ਸਕਦੀਆਂ ਨੇ। ਦੇਖੋ, ਮਹਿੰਗਾਈ ਦਰ ਘਟਣ ਦੀ ਸਭ ਤੋਂ ਵੱਡੀ ਵਜ੍ਹਾ ਹੋਰ ਵੀ ਹੈ ਕਿ ਕੱਚੇ ਅਮਰੀਕਾ 'ਚ ਲਗਾਤਾਰ ਸਟਾਕ ਵੱਧ ਰਿਹਾ ਕਰੂਡ ਆਇਲ ਦਾ ਤੇ ਕੱਚੇ ਤੇਲ ਦੀਆਂ ਕੀਮਤਾਂ ਲਗਾਤਾਰ ਡਿੱਗ ਰਹੀਆਂ ਨੇ।
ਹੂੰ।
ਇੱਕ ਇਹ ਵੱਡੀ ਵਜ੍ਹਾ ਮੰਨਿਆ ਜਾ ਰਿਹਾ ਮਹਿੰਗਾਈ ਦਰ 'ਚ ਕਮੀ ਦੀ। ਅਗਰ ਕਰੂਡ ਆਇਲ ਦੇ ਪ੍ਰਾਈਸਿਸ ਹੋਰ ਥੱਲੇ ਆਉਂਦੇ ਨੇ ਤੇ ਮੈਨੂੰ ਲੱਗਦਾ ਹੈ ਕਿ ਮਹਿੰਗਾਈ ਦਰ ਹੋਰ ਥੱਲੇ ਆਏਗੀ।